ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਕੋਰੀਡੋਰ ਮੁੜ ਖੋਲ੍ਹਿਆ ਜਾਵੇਗਾ। ਧਾਲੀਵਾਲ ਵਪਾਰ ਲਈ ਵਾਹਗਾ ਸਰਹੱਦ ਨੂੰ ਖੋਲ੍ਹਣ ਦੀ ਮੰਗ ਕੀਤੀ। ਅਜਨਾਲਾ ਹਲਕੇ ਦੇ ਪਿੰਡਾਂ 'ਚ ਨਸ਼ਾ ਛੁਡਾਊ ਮੁਹਿੰਮ ਦੀ ਅਗਵਾਈ ਕਰ ਰਹੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੰਗ ਕੀਤੀ ਕਿ ਭਾਰਤ ਪਾਕਿਸਤਾਨ ਤਣਾਅ ਕਾਰਨ ਬੰਦ ਕਰਤਾਰਪੁਰ ਸਾਹਿਬ ਗਲਿਆਰਾ ਤੁਰੰਤ ਖੋਲ੍ਹਿਆ ਜਾਵੇ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਵਿੱਤਰ ਧਰਤੀ ਕਰਤਾਰਪੁਰ ਸਾਹਿਬ ਦਾ ਦੌਰਾ ਕਰਨ ਲਈ ਦੁਨੀਆ ਭਰ ਦੇ ਸਿੱਖ ਸ਼ਰਧਾਲੂ ਇਸ ਗਲਿਆਰੇ ਵਿੱਚੋਂ ਲੰਘਦੇ ਹਨ, ਪਰ ਇਹ ਤਣਾਅਪੂਰਨ ਸਥਿਤੀ ਕਾਰਨ ਬੰਦ ਕਰ ਦਿੱਤਾ ਸੀ। ਇਸ ਲਈ ਹੁਣ ਦੋਵਾਂ ਦੇਸ਼ਾਂ ਵਿਚਾਲੇ ਸਥਿਤੀ ਸੁਧਾਰਨ ਤੋਂ ਤੁਰੰਤ ਬਾਅਦ ਖੋਲ੍ਹਿਆ ਜਾਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਵਾਹਗਾ ਬਾਰਡਰ ਨੂੰ ਵਪਾਰ ਲਈ ਖੋਲ੍ਹਿਆ ਜਾਣਾ ਚਾਹੀਦਾ ਹੈ। ਪੁਲਵਾਮਾ ਹਮਲੇ ਤੋਂ ਪਹਿਲਾਂ ਦੱਖਣੀ ਏਸ਼ੀਆਈ ਦੇਸ਼ਾਂ ਨਾਲ ਭਾਰਤ ਦਾ ਵਪਾਰ ਇਸ ਸਰਹੱਦੀ ਰਸਤੇ ਰਾਹੀਂ ਹੁੰਦਾ ਸੀ, ਪਰ ਹੁਣ ਇਸ ਨੂੰ ਰੋਕ ਦਿੱਤਾ ਗਿਆ, ਜਿਸ ਨਾਲ ਇਸ ਖੇਤਰ ਨੂੰ ਵੱਡਾ ਆਰਥਿਕ ਝਟਕਾ ਦਿੱਤਾ ਹੈ। ਉਨ੍ਹਾਂ ਕਿਹਾ ਕਿ ਜੇਕਰ ਵਾਹਗਾ ਸਰਹੱਦ ਨੂੰ ਵਪਾਰ ਲਈ ਖੋਲ੍ਹਿਆ ਜਾਵੇ ਤਾਂ ਇਸ ਨਾਲ ਨਾ ਸਿਰਫ ਪੰਜਾਬ ਨੂੰ ਸਗੋਂ ਪੂਰੇ ਉੱਤਰੀ ਭਾਰਤ ਨੂੰ ਬਹੁਤ ਲਾਭ ਹੋਵੇਗਾ। ਉਨ੍ਹਾਂ ਮੰਗ ਕੀਤੀ ਕਿ ਕੇਂਦਰ ਸਰਕਾਰ ਦੋਵਾਂ ਦੇਸ਼ਾਂ ਦੇ ਸਬੰਧਾਂ ਦੀ ਸਮੀਖਿਆ ਕਰੇ ਅਤੇ ਕੋਰੀਡੋਰ ਖੋਲ੍ਹਣ ਦੀ ਕੋਸ਼ਿਸ਼ ਕਰੇ ਤਾਂ ਜੋ ਇਸ ਖੇਤਰ ਵਿੱਚ ਰੁਜ਼ਗਾਰ ਅਤੇ ਵਪਾਰਕ ਮੌਕੇ ਦੁਬਾਰਾ ਪੈਦਾ ਕੀਤੇ ਜਾ ਸਕਣ। ਦੇਖਦੇ ਹਾਂ DOABE DI AWAZ ਤੋਂ ਪੱਤਰਕਾਰ ਚਰਨਜੀਤ ਸਿੰਘ ਸੋਨੂ ਦੀ ਵਿਸ਼ੇਸ਼ ਰਿਪੋਰਟ।
ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ
ਤੋਂ ਇਲਾਵਾ ਜਿਹੜਾ ਬਾਰਡਰ ਤੇ ਵਪਾਰ ਵੀ ਬੰਦ ਕਰ ਦਿੱਤਾ ਗਿਆ ਸੀ, ਕੀ ਕਹਿਣਾ?
ਨਹੀਂ, ਮੇਰੀ ਇਹ ਮੰਗ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਜਿਹੜਾ ਖੁੱਲ੍ਹਣਾ ਚਾਹੀਦਾ ਤੇ ਵਾਹਗਾ ਬਾਰਡਰ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ, ਉਹ ਖੁੱਲ੍ਹਣਾ ਚਾਹੀਦਾ। ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ। ਜਿਹੜਾ ਕਰਤਾਰਪੁਰ ਲਾਂਘਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ 'ਚ ਜਿੱਥੇ ਵੀ ਸਿੱਖ ਵੱਸਦੇ ਆ, ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ, ਇੱਧਰ ਡੇਰਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ। ਸੋ ਲਾਂਘੇ ਨੂੰ ਤੁਰੰਤ ਜਿਹੜਾ ਖੋਲ੍ਹਣਾ ਚਾਹੀਦਾ ਔਰ ਵਾਹਗਾ ਬਾਰਡਰ ਵੀ ਜਿਹੜਾ ਜਲਦੀ ਤੋਂ ਜਲਦੀ ਖੋਲ੍ਹਣਾ ਚਾਹੀਦਾ, ਜਿਹਦਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ। ਪੰਜਾਬ ਦੇ ਅੰਦਰ ਸਾਡੀਆਂ ਪਹਿਲਾਂ ਵੀ ਸਬਜ਼ੀਆਂ ਵਗੈਰਾ ਜਾਂਦੀਆਂ ਸੀਗੀਆਂ, ਜਦੋਂ ਉਹ ਖੁੱਲ੍ਹ ਜੂਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ, ਸਾਡੇ ਪੰਜਾਬ ਨੂੰ ਹੋਊਗਾ, ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ, ਸਾਨੂੰ ਵੀ ਉਹਦਾ ਅੰਮ੍ਰਿਤਸਰ ਨੂੰ ਬਹੁਤ ਫਾਇਦਾ ਹੋਊਗਾ।
ਇਹਨਾਂ ਪਿੰਡਾਂ 'ਚ ਕਾਫੀ ਤਣਾਅ ਸੀ ਤੇ ਹੁਣ ਕਿਵੇਂ ਦਾ ਮਾਹੌਲ ਤੁਸੀਂ ਅੱਜ ਆਏ ਜੀ?
ਨਹੀਂ, ਨਹੀਂ, ਠੀਕ ਹੈ, ਸ਼ਾਂਤੀ ਹੈ, ਦੇਖੋ ਹੁਣ ਠੀਕ ਹੈ, ਹੁਣ ਮਾਹੌਲ ਠੀਕ ਹੋ ਗਿਆ।
ਸਰਹੱਦੀ ਪਿੰਡ ਬੱਲੜਵਾਲ ਪਹੁੰਚੇ।
ਅੱਜ ਅਸੀਂ ਬੱਲੜਵਾਲ ਆਬਾਦੀ ਹਰਨਾਮ ਸਿੰਘ ਦੇ ਜਿਹੜੇ ਸਾਡੇ ਨਿਵਾਸੀ ਆ, ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ 1 ਮਾਰਚ ਤੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ। ਹੁਣ ਜਿਹੜਾ ਅਸੀਂ ਉਹਦੀ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਆ। ਉਹਦੇ ਤਹਿਤ ਅਸੀਂ ਇਸ ਪਿੰਡ ਦੇ ਵਿੱਚ ਅੱਜ ਉਹ ਸਹੁੰ ਜਿਹੜੀ ਕਰਾਈ ਹੈ। ਪਹਿਲਾਂ ਮਤਲਬ ਜਿਹੜਾ ਦੀਨੇ ਵਾਲੀ ਕਰਾ ਕੇ ਆਏ, ਹੁਣ ਅੱਗੇ ਬਰਲਾਸ ਪਿੰਡ ਦੇ ਵਿੱਚ ਚੱਲੇ।
ਹਰ ਪਿੰਡ ਦੇ ਵਿੱਚ ਜਾਣਾ, ਪੰਜਾਬ ਦੇ 13,000 ਪਿੰਡਾਂ ਵਿੱਚ ਜਾਵਾਂਗੇ। ਸਾਡੇ ਹਲਕੇ ਦੇ 182 ਪਿੰਡ ਆ, 182 ਦੇ 82 ਪਿੰਡਾਂ ਵਿੱਚ ਜਾਵਾਂਗੇ। ਇਹ ਨਸ਼ੇ ਨੂੰ ਖਤਮ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਨਸ਼ਾ ਜਿਹੜਾ ਨੌਜਵਾਨਾਂ ਨੂੰ ਜਿਹੜਾ ਕਿਰਾਏ ਪਾਉਂਦਾ, ਉਹਨਾਂ ਦੀ ਸਿਹਤ ਖਰਾਬ ਕਰਦਾ। ਸੋ ਜਿਹੜੀ ਅਸੀਂ ਮੁਹਿੰਮ ਛੇੜੀ, ਇਹਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਮੈਨੂੰ ਪੂਰੀ ਆਸ ਹੈ ਕਿ ਅਸੀਂ ਜਲਦੀ ਜਿਹੜਾ ਨਸ਼ਾ ਇਹਦੇ ਤੇ ਕੰਟਰੋਲ ਕਰ ਲਾਂਗੇ।
ਸਰ, ਸਰਹੱਦ ਦੇ ਬਿਲਕੁਲ ਨੇੜੇ ਆ, ਅਕਸਰ ਹੀ ਇਸ ਏਰੀਆ ਵਿੱਚ ਡਰੋਨ ਨਜ਼ਰ ਆਉਂਦੇ ਆ ਤੇ ਆਪ ਸਰਕਾਰ ਵੱਲੋਂ ਜਿਹੜਾ ਵੱਡਾ ਫੈਸਲਾ ਗਿਆ ਐਂਟੀ ਡਰੋਨ ਸਿਸਟਮ ਲਾਇਆ ਜਾ ਰਿਹਾ।
ਅਸੀਂ ਮਤਲਬ ਜਿਹੜਾ 9 ਐਂਟੀ ਡਰੋਨ ਸਿਸਟਮ ਜਿਹੜੇ ਲਾ ਰਹੇ, ਉਹ ਕਰੀਬ ਮੇਰਾ ਖਿਆਲ ਹੈ ਅੰਦਾਜ਼ਾ 52 ਕਰੋੜ ਦੇ ਆ ਸ਼ਾਇਦ। ਉਹ ਜਿੱਦਣ ਲੱਗੇ, ਅਸੀਂ ਜਲਦੀ ਲਾ ਰਹੇ ਉਹਨਾਂ ਨੂੰ, ਜਿੱਦਣ ਉਹ ਲੱਗੇ ਉਦਣ ਅਸੀਂ ਕੋਈ ਵੀ ਡਰੋਨ ਜਿਹੜਾ ਪਾਕਿਸਤਾਨ ਤੋਂ ਇੱਧਰ ਜਿਹੜਾ ਐਂਟਰ ਨਹੀਂ ਹੋਣ ਦਿੱਤਾ, ਨਹੀਂ ਹੋਣ ਦਿਆਂਗੇ। ਹੁਣ ਸਾਡੀ ਪ੍ਰੋਬਲਮ ਹੈ ਕਿ ਡਰੋਨ ਆਉਂਦਾ, ਉਹ ਡਰੱਗ ਵਗੈਰਾ ਸੁੱਟ ਜਾਂਦੇ ਆ, ਕਈ ਕੁਝ ਕਰਦੇ ਆ। ਡਰੋਨਾਂ ਨੂੰ ਡੱਕਣਾ ਸਾਡਾ ਸਭ ਤੋਂ ਵੱਡਾ ਚੈਲੰਜ ਆ। ਉਹ ਚੈਲੰਜ ਜਿਹੜਾ ਸਾਡਾ ਉਹ ਬਿਲਕੁਲ ਜਲਦੀ ਪੂਰਾ ਹੋਣ ਜਾ ਰਿਹਾ। ਜਿੱਦਣ ਡਰੋਨ ਸਿਸਟਮ ਲੱਗ ਗਿਆ, ਉਦਣ ਅਸੀਂ ਇਸ ਏਰੀਆ ਦੇ ਵਿੱਚੋਂ ਤੇ ਪੰਜਾਬ ਵਿੱਚੋਂ ਨਸ਼ਾ ਜਿਹੜਾ